ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ, ਵੀਰ ਸੰਦੀਪ ਸਿੰਘ ਹੋਣਾਂ ਦੇ ਕੋਲ ਆਏ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ ਆ, ਠੀਕ ਆ ਜੀ। ਸਾਰੇ ਐਨੀਮਲ ਸੋਏ ਸਵਾਇਆ, ਇੱਕੋ ਇੱਕ ਵੈੜ ਜਿਹੜੀ ਤੁਹਾਨੂੰ ਗੱਬਣ ਆਪਾਂ ਦਿਖਾਵਾਂਗੇ। ਸਾਰੇ ਪਸ਼ੂ ਸੋਏ ਸਵਾਇਆ, ਨਾਲ ਬੱਚੇ ਪ੍ਰੋਪਰ ਦਿਖਾ ਦਿਆਂਗੇ, ਠੀਕ ਆ ਜੀ। ਤੇ ਰੂਟੀਨ ਦੇ ਵਿੱਚ ਹੀ ਵੀਰ ਕੰਮ ਕਰਦਾ ਸੰਦੀਪ, ਠੀਕ ਆ ਜੀ। ਇਸੇ ਤਰ੍ਹਾਂ ਹੀ ਪਸ਼ੂ ਡੇਲੀ ਰੂਟੀਨ ਦੇ ਵਿੱਚ 5-7 ਨਗ ਜਿਹੜੇ ਆ ਇਸ ਫਾਰਮ ਤੇ, ਇਸ ਕਿੱਲੇ ਤੇ ਮੌਜੂਦ ਹੁੰਦੇ ਆ। ਸੋ ਕਿਸੇ ਟਾਈਮ ਵੀ ਮੇਰਾ ਭਰਾ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਚਾਹੇ ਵੀਡੀਓ ਦੇ ਵਿੱਚ ਵੇਖ ਕੇ ਤੁਸੀਂ ਆ ਰਹੇ ਜੇ, ਜਾਂ ਡਾਇਰੈਕਟ ਵੀ ਐਂਟਰੀ ਕਰ ਜਾਓਗੇ ਤੇ 2, 4, 5 ਨਗ ਜਿਹੜੇ ਆ ਇੱਥੇ ਖੜੇ ਹੁੰਦੇ ਆ। ਜ਼ਿਆਦਾਤਰ ਵੀਰ ਵਹਿੜਾਂ ਲਿਆਉਂਦਾ, ਵਹਿੜਾਂ ਲਿਆ ਕੇ ਅੱਗੇ ਸੇਲ ਕਰਦਾ। ਅੱਜ ਵਹਿੜਾਂ ਸਾਰੀਆਂ ਸੂਈਆਂ ਸਵਾਈਆਂ, ਇੱਕੋ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਉਣੀ ਆ, ਗੱਬਣ ਦਿਖਾਵਾਂਗੇ। ਤੇ ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤਰੀਕ ਦੋਸਤੋ 10 ਜਨਵਰੀ ਆ ਤੇ ਸਮਾਂ ਕੋਈ ਸ਼ਾਮ ਦੇ ਤਕਰੀਬਨ ਕੋਈ 3:30 ਵਜੇ ਦਾ। ਬਿਲਕੁਲ ਸ਼ਾਮ ਦੀਆਂ ਚਵਾਈਆਂ ਦੇ ਨੇੜੇ ਪਸ਼ੂ ਆ ਚੁੱਕੇ ਆ, ਠੀਕ ਆ ਜੀ। ਬਣੇ ਥਣੇ ਭਾਂਡੇ ਜਿੰਨੇ ਵੀ ਆ ਤੁਹਾਨੂੰ ਨਜ਼ਰ ਆ ਜਾਣਗੇ। ਆਓ ਕਰਦੇ ਆ ਗੱਲਬਾਤ। ਸੁਰ ਸਿੰਘ ਪਿੰਡ ਭਿੱਖੀਵਿੰਡ ਤੋਂ ਤਕਰੀਬਨ 8-9 ਕਿਲੋਮੀਟਰ ਦੀ ਦੂਰੀ ਤੇ ਆ, ਤੇ ਜਿਹੜੀ ਸੜਕ ਭਿੱਖੀਵਿੰਡ ਤੋਂ ਅੰਮ੍ਰਿਤਸਰ ਨੂੰ ਜਾਂਦੀ ਆ ਵਾਇਆ ਝਬਾਲ, ਤੇ ਤਕਰੀਬਨ ਇਸੇ ਸੜਕ ਦੇ ਉੱਪਰ ਪਿੰਡ। ਆਓ ਕਰਦੇ ਆ ਗੱਲਬਾਤ। ਸੰਦੀਪ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਮਹਾਰਾਜ ਜੀ, ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਬਹੁਤ ਵਧੀਆ, ਬੜੀ ਕਿਰਪਾ।
ਅੱਛਾ ਵੀਰ ਸੰਦੀਪ, ਅੱਜ ਟੋਟਲ 5 ਨਗ ਨੇ ਤੇ ਇੱਕ ਹੀ ਵਹਿੜ ਆਪਣੇ ਕੋਲ ਗੱਭਣ ਆ।
ਹਾਂਜੀ, ਚਾਰ ਵਹਿੜਾਂ ਸੂਈਆਂ ਸੰਧੂ ਸਾਹਿਬ ਜੀ।
ਠੀਕ ਹੈ ਜੀ।
ਚਾਰ ਵਹਿੜਾਂ ਸੂਈਆਂ, ਇੱਕ ਵਹਿੜ ਗੱਭਣ ਆ, ਉਹ ਕੋਈ 4-5 ਦਿਨ ਲਊਗੀ।
ਹਾਂ।
ਜਿਹੜੀ ਪਰਸੋਂ ਚੌਥ ਆਪਾਂ ਅਪਡੇਟ ਪਾਈ, ਉਹ ਤਾਂ ਮਾਲ ਆਪਣਾ ਸੇਲ ਹੋ ਗਿਆ ਸੀ।
4-5 ਦਿਨ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ।
ਹਾਂਜੀ।
ਤੇ ਮੁੱਲ ਅੱਜ ਵੀ ਫਿਰ ਉਹੀ ਉੱਡਦੀਆਂ?
ਜਾਇਜ਼ ਆ, ਜਾਇਜ਼ ਉੱਡਦੀਆਂ ਜਾਣ ਵਾਲੇ ਆ ਭਾ ਅੱਜ ਵੀ। ਫੜ ਲਓ, ਫੜ ਲਓ ਸੰਧੂ ਸਾਹਿਬ ਅੱਜ ਵੀ।
ਚਲੋ ਜੀ, ਠੀਕ ਆ ਜੀ। ਲਓ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਆ।
ਹਾਂਜੀ ਹਾਂਜੀ। ਮਾਲ ਵੀ ਇੱਕ ਨੰਬਰ ਦਾ ਵਾ ਸਾਰਾ।
ਠੀਕ ਹੈ, ਮਾਲ ਚੰਗਾ ਹੀ ਹੁੰਦਾ, ਬਾਕੀ ਮਾਲ ਮੋਟਾ ਹੁੰਦਾ, ਹਵਾਨੇ ਚੱਡਿਆਂ ਵਾਲੇ ਪਾਸੇ ਵੇਖ ਲਈਏ, ਸਾਫ ਸੁਥਰੇ ਪਸ਼ੂ ਹੁੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸੁਥਰਾ ਲਈਦਾ ਸੰਧੂ ਸਾਹਿਬ ਡੰਗਰ ਤੇ ਦੁੱਧ ਵਾਲਾ ਲਈਦਾ ਪਸ਼ੂ।
ਹਾਂ ਚਲੋ ਆਪ ਕਿਉਂਕਿ ਪੈਸੇ ਕਿਸੇ ਨੇ ਲਾਉਣੇ ਆ ਤੇ ਜਿੰਨੀ ਸਫਾਈ ਵਾਲਾ ਪਸ਼ੂ ਕੱਢ ਲਿਆਈ ਉਨੀ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ। ਚੰਗੀ ਗੱਲ ਆ।
ਲੈ ਵੀ ਸੰਦੀਪ, ਸ਼ੁਰੂਆਤ ਇੱਥੋਂ ਕਰ ਲਾ ਵੀਰ, ਬਲੈਕ ਰੰਗ ਵਿੱਚ ਆ ਵਹਿੜ ਖੜੀ ਆਪਣੇ ਕੋਲ।
ਸੰਧੂ ਸਾਹਿਬ, ਇਹ ਵੈੜ ਸੂਈ ਆ, ਇਹ ਸੂਈ ਜੇ ਅੱਜ ਸਵੇਰੇ ਹੀ ਕੋਈ 10 10:30 ਦੇ ਕਰੀਬ ਇਹਨੇ ਜੇਰ ਪਾਈ ਜੇ, ਤੇ ਕੋਈ 5 ਕਿਲੋ 4.5 ਕਿਲੋ ਦੇ ਵਿੱਚ ਆਪਾਂ ਚਵਾਈ ਇਹਦੀ ਕੀਤੀ ਆ।
ਹਾਂਜੀ, ਓਕੇ, ਠੀਕ ਹੈ ਜੀ। ਮਾਰਨਿੰਗ,
ਬੜੀ ਚੋਣ ਚੰਗੀ ਨਿਕਲੀ ਆ ਮਾਰਨਿੰਗ ਜਿਹੜੀ ਚਵਾਈ ਕੀਤੀ ਹੈ। ਤੇ ਸੰਧੂ ਸਾਹਿਬ ਕੋਈ ਮੰਗਾ ਪਾਉਣ ਦੀ ਲੋੜ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਠੰਡੀ ਧੀਰੀ ਏਡੀ ਹੈ, ਕੋਈ ਹਿਸਾਬ ਨਹੀਂ, ਗੱਲ ਨਹੀਂ ਕਰਨ ਵਾਲੀ।
ਠੀਕ ਆ, ਮੈਂ
ਬਾਕੀ ਥੋੜਾ ਜਿਹਾ ਟਾਈਮ ਘੱਟ ਕਰਕੇ ਤੁਸੀਂ ਵੀ ਗਾਂਹ ਤੁਹਾਨੂੰ ਵੀ ਜਲਦੀ ਉਹਦਾ ਕਰਕੇ, ਨਹੀਂ ਤਾਂ ਧਾਰਾਂ ਮਾਰ ਕੇ ਸਾਰੇ ਪਸ਼ੂਆਂ ਨੇ ਵਿਖਾ ਦੇਣੀਆਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਪਿਛਲੀ ਵਾਰ ਵੀ ਆਪਾਂ ਤੁਹਾਨੂੰ ਸਾਰੀਆਂ ਜਿੰਨੀਆਂ ਵਹਿੜਾਂ ਦਿਖਾਈਆਂ ਸੀ ਧਾਰਾਂ ਮਾਰ ਕੇ ਵਿਖਾਈਆਂ ਸੀ, ਤੇ ਥੋੜਾ ਸਮਾਂ ਲਿਮਟਿਡ ਆ ਮੇਰਾ ਭਰਾ, ਬਾਕੀ ਉਹ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਓ।
ਆਹ ਬੱਚਾ ਦੇ ਮਗਰ ਸੰਧੂ ਸਾਹਿਬ,
ਮਗਰ ਵੱਛਾ ਆ, ਮੇਲ ਕਾਫ ਆ ਗਿਆ, ਜੇਰ ਜੂਰ ਪ੍ਰੋਪਰ ਪਈ ਆ। ਦੂਜਾ ਕੁ ਸੂਆ, ਦੂਜਾ ਸੂਆ ਸ਼ੋਰ ਹੈ ਨਾ?
ਦੂਜਾ ਸੂਆ ਸੰਧੂ ਸਾਹਿਬ, ਪਿਓਰ ਦੂਜਾ ਸੂਆ ਜੀ।
ਠੀਕ ਹੈ ਜੀ। ਲੈ ਸੰਦੀਪ ਤੋਰ ਵੀਰ ਨੂੰ।
ਬਾਕੀ ਥਣ ਚੱਡੇ ਦੀ ਵੈੜ ਬਹੁਤ ਚੰਗੀ ਆ, ਜੇਰ ਵੀ ਪਈ ਆ, ਜੇਰ ਦੀ ਵੀਡੀਓ ਵੀ ਆਪਣੇ ਕੋਲ ਹੈਗੀ ਸਵੇਰ ਦੀ ਬਣੀ।
ਲਓ ਵੀ ਦੋਸਤੋ, ਬਿਲਕੁਲ ਗੋਲ ਮਟੋਲ ਜੀ ਆ ਕਰਮਾਂ ਵਾਲੀ, ਠੀਕ ਆ ਜੀ। ਪਲੀ ਗੋਲੀ ਆ, ਸੰਭੀ ਸੁੰਭੀ ਚੰਗੀ ਆ, ਹਾਈਟ ਮੀਡੀਅਮ ਦੇ ਵਿੱਚ ਆ, ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ।
ਅਜੇ ਸੰਧੂ ਸਾਹਿਬ ਸੂਈ ਸਵਾਜ ਵੈੜ ਆ ਗਈ ਜੇ।
ਆਹ ਦੇਖੋ, ਆ ਤਾਂ ਕੋਈ 2 4 4 5 ਕਿਲੋ ਦੋਸਤੋ ਸੁਬਾਹ ਵੀਰਾਂ ਦਾ ਵੀ ਆਪਾਂ ਭਰਾਈ ਆ, ਤਸੱਲੀ ਕੀਤੀ ਆ ਉਸ।
ਸੰਧੂ ਸਾਹਿਬ, ਥਣਾਂ 'ਚ ਕੋਈ ਵਲ ਫੇਰ ਨਹੀਂ ਜੀ, ਬਹੁਤ ਜ਼ਿਆਦਾ ਚੋਣ ਚੰਗੀ ਆ ਤੇ ਹਵਾਨਾ ਫਿਕਸ ਵੇਖੋ, ਅਡਰ ਕਿੱਡਾ ਫਿਕਸ ਆ।
ਹਾਂ, ਦੇਖੋ ਜੀ।
ਐ ਪੱਥਰ ਵਰਗਾ ਲੇਵਾ ਸੰਧੂ ਸਾਹਿਬ। ਬਾਕੀ ਚੰਗੀ ਆ, ਪਲੀ ਜੁੜੀ ਚੰਗੀ ਜੇ, ਸੰਭੀ ਚੰਗੀ ਜੇ।
ਹਾਂ ਹਾਂ, ਆਹ ਦੇਖੋ ਜੀ, ਬਹੁਤ ਵਧੀਆ, ਠੀਕ ਆ ਜੀ। ਬਾਕੀ ਸਪੇਸ ਵੰਡ ਬਹੁਤ ਸੋਹਣੀ ਆ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ, ਠੀਕ ਆ ਜੀ। ਕੋਈ ਭਰਾ ਮੇਰਾ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਆ ਤੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਜੇ। ਥੋੜਾ ਸੂਸ ਸਵਾ ਜਾ ਕੇ ਪਸ਼ੂ ਥੋੜੀ ਤਹਿ ਲਾ ਜਾਂਦਾ, ਉੱਤੋਂ ਸਿਆਲੀ ਦਿਹਾੜੀਆਂ ਨੇ ਥੋੜੀਆਂ ਜੀਆਂ, ਤੇ ਉਹ ਤੁਸੀਂ ਆਪ ਇੱਕ ਵਾਰੀ ਜੱਜਮੈਂਟ ਕਰ ਲਿਓ, ਠੀਕ ਆ ਜੀ।
ਸੰਧੂ ਸਾਹਿਬ, ਦਿਹਾੜੀ ਡੰਗ ਤੱਕ ਵੱਛੀ ਜਦੋਂ ਖਿੜ ਗਈ ਨਾ, ਫਿਰ ਵੇਖਿਆ ਜੀ।
ਠੀਕ ਆ ਜੀ, ਬਹੁਤ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਅਡਰ ਉਡਰ ਵੇਖੋ ਬਹੁਤ ਸੋਹਣਾ, ਬਾਕੀ ਦੁੱਧ ਵੀ ਚੰਗੇ ਚਵਾਉਣ ਦੀ ਉਮੀਦ ਆਪਾਂ ਕਰ ਸਕਦੇ ਹਾਂ।
ਚੰਗਾ ਦੁੱਧ ਚਵਾਊਗੀ ਸੰਧੂ ਸਾਹਿਬ।
ਹਾਂਜੀ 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 ਹਾਂਜੀ।
ਬੰਦ ਕੇ ਵੀਰ ਜੀ।
ਲਓ ਜੀ, ਆਹ ਫੇਸਬੁੱਕ ਕੁਆਲਿਟੀ ਹੁੰਦੀ ਤੇ ਕ੍ਰੋਸ ਆਂਗਾ, ਠੀਕ ਆ ਜੀ। ਤੇ ਕ੍ਰੋਸ ਵਹਿੜਾਂ ਹੋਰ ਮਹੀਨੇ ਡੇਢ ਮਹੀਨੇ ਨੂੰ ਸਾਰੇ ਭੈਣ ਭਰਾਵਾਂ ਨੇ ਭਾਲਣੀਆਂ, ਠੀਕ ਆ ਜੀ। ਜਿਹੋ ਜਿਹੀਆਂ ਰੁੱਤ ਆਉਣੀ ਆ।
ਬਸ ਆ ਗਈ ਰੁੱਤ ਸੰਧੂ ਸਾਹਿਬ, ਰਹਿ ਗਿਆ ਡੇਢ ਮਹੀਨਾ ਹੀ।
ਠੀਕ ਆ।
ਤੋਲ ਲਾ ਲਓ।
ਲੈ ਵੀ ਸੰਦੀਪ, ਇਹਦਾ ਮੁੱਲ ਵੀਰ ਦੱਸ ਕਿੰਨਾ ਕਰਦਾ?
ਸੰਧੂ ਸਾਹਿਬ, ਮੁੱਲ ਕਰਨ ਨੂੰ ਭਾਵੇਂ ਆਪਾਂ ਚਲੋ 70 ਕਰਕੇ 65 ਦੇ ਵੀ ਦੇ ਸਕਦੇ ਆ, ਪਰ ਜਾਇਜ਼ ਮੁੱਲ ਕਰੀਏ, 65,000 ਰੁਪਇਆ ਡਿਮਾਂਡ ਆ ਤੇ 60,000 ਦੀ ਵੱਛੀ ਦੇ ਦਈਏ।
ਹਾਂ ਆ 60,000 ਦੀ।
ਹਾਂਜੀ, ਸਾਫ ਸੂਫ ਬੜੀ ਜੇ ਸੰਧੂ ਸਾਹਿਬ ਵੇਖੋ।
ਨਹੀਂ, ਸਾਫ ਬਹੁਤ ਜ਼ਿਆਦੀ ਆ, ਪਰ ਥੋੜਾ ਜਿਹਾ ਆਪਾਂ ਹੋਰ ਵੀ ਲੈਸ ਕਰਕੇ ਦੇਣੀ ਵੀਰਾਂ ਨੂੰ, ਕਿਉਂਕਿ ਇੱਕੋ ਹੀ ਗੱਲ ਚ ਨਿਬੇੜ ਗਏ।
ਹਾਂ, ਇੱਕੋ ਹੀ ਗੱਲ ਜੀ, 57,000 ਦੀ ਦੇ ਦਈਏ ਸੰਧੂ ਸਾਹਿਬ।
57 ਦੀ।
ਹਾਂਜੀ, ਥੋੜਾ ਬਹੁਤਾ ਮਾਣ ਤਾਨ ਕਰ ਦਾਂਗਾ ਇਹ ਭੈਣ ਭਰਾ ਦਾ, ਹਜ਼ਾਰ ਇੱਕ ਛੱਡ ਦਾਂਗੇ, 56 ਦੀ ਦੇ ਦਾਂਗੇ ਲਾਸਟ ਜੀ, 56,000 ਦੀ ਵੱਛੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, 56,000 ਦੀ ਇਹ ਤੁਹਾਨੂੰ ਅੱਜ ਮਿਲ ਜੂਗੀ, ਠੀਕ ਹੈ ਜੀ।
ਬਹੁਤ ਚੰਗੀ ਵੱਛੀ ਆ
ਤੇ ਸੂਈ ਸਵਾਈ ਜੇਰ ਜੂਰ ਪ੍ਰੋਪਰ ਡਨ ਆ, ਠੀਕ ਹੈ ਜੀ। ਉਹਦੀ ਕੋਈ ਡਿਟੇਲ ਭਰਾ ਲੈਣੀ ਚਾਹੁੰਦਾ ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਮਿਲ ਜੂਗੀ ਉਹਦੀ, ਠੀਕ ਆ।
ਸੰਧੂ ਸਾਹਿਬ। ਹਾਂਜੀ ਹਾਂਜੀ, ਮਿਲ ਜੂਗੀ।
ਬਹੁਤ ਵਧੀਆ ਚੰਗੀ ਵੱਛੀ ਆ, ਪਸੰਦ ਆਊਗੀ। ਅੱਗੇ ਨੈਕਸਟ ਆਪਾਂ ਆਹ ਵੈੜ ਤੁਹਾਨੂੰ ਦਿਖਾ ਦਿੰਦੇ ਆ ਸੂਈ ਸਵਾਈ।
ਇਹ ਵੈੜ ਆ ਗਈ ਸੰਧੂ ਸਾਹਿਬ।
ਠੀਕ ਆ ਜੀ,
ਇਹ ਸੰਧੂ ਸਾਹਿਬ ਪਹਿਲਾ ਸੂਆ ਸੂਈ ਤੇ 18 ਕਿਲੋ ਦੁੱਧ ਦੇ ਥੱਲੇ ਬੋਲਾ ਤਿਆਰ ਆ।
18 ਕਿਲੋ।
17 ਹੋਵੇ, 18 ਹੋਵੇ, 17 ਹੋਵੇ, 18 ਹੋਵੇ।
ਅੱਜ ਕਿੰਨੇ ਦਿਨ ਹੋ ਗਏ ਸੰਦੀਪ?
ਇਹਨੂੰ ਸੂਈ ਨੂੰ ਆ ਨਾਲੋਂ ਨਾਲ ਜੇ ਅੱਜ ਤੀਜਾ ਦਿਨ ਆ।
ਹਾਂ, ਲਓ ਜੀ, ਅੱਜ ਦੋਸਤੋ ਤੀਜਾ ਦਿਨ ਆ,
ਆ ਵੇਖੋ ਨਾੜ ਨਾਲ ਬਿਲਕੁਲ ਗਿੱਲਾ ਨਾੜ ਤੇ ਵੱਛੀ ਇਹਦੇ ਮਗਰ ਜੇ।
ਮਗਰ ਫੀਮੇਲ ਆ, ਮਗਰ ਵੱਛੀ ਆ।
ਹਾਂ, 17 18 ਕਿਲੋ ਬੋਲੇ ਦੇ ਹਾਜ਼ਰ ਆ ਜੀ, ਆਪਾਂ ਬਣਾ ਕੇ ਦੇਵਾਂਗੇ, ਜਿੱਦਾਂ ਮਰਜ਼ੀ ਤਸੱਲੀ ਕਰ ਲੇ ਕੋਈ।
ਹਾਂ
ਜੇ ਆਨਲਾਈਨ ਵੀ ਮੰਗਵਾਉਣੀ ਅਗਲਾ ਆਨਲਾਈਨ ਵੀ ਮੰਗਾ ਲੇ, ਕੋਈ ਗੱਲ ਨਹੀਂ।
ਠੀਕ ਆ ਜੀ।
ਆ ਬਾਲਟੀਆਂ ਬਾਲਟੀਆਂ ਭਰੀ ਜਾਂਦੀ ਕਰਮਾਂ ਵਾਲੀ।
ਲਓ ਜੀ, 17 18 ਲੀਟਰ ਦੋਸਤੋ ਇਸ ਵਕਤ ਇਹਦੇ ਥੱਲੇ ਕੋਈ ਵੀਰ ਮੇਰਾ ਕੱਚਾ ਦੁੱਧ ਮੰਨ ਲੇ, ਬੋਲਾ ਮੰਨ ਲੇ, ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ।
ਹਾਂਜੀ, ਤਿੰਨਾਂ ਦਿਨਾਂ ਦੀ ਸੂਈ ਜੇ,
ਤਿੰਨਾਂ ਕੁ ਦਿਨਾਂ ਦੀ ਸੂਈ ਆ। ਬਾਕੀ ਥਣ ਤੁਸੀਂ ਵੇਖੋ, ਨਖੇੜ ਵੇਖੋ,
ਠੰਡੀ ਧੀਰੀ ਪੂਰੀ ਆ,
ਆਪਸੀ ਥਣਾਂ ਦਾ ਨਖੇੜ ਬਹੁਤ ਵਧੀਆ, ਥਣ ਮੁੱਠੀ ਮੁੱਠੀ ਆ, ਬਹੁਤ ਸੋਹਣੀ ਵੰਡ ਸਪੇਸ ਦੇ ਉੱਪਰ ਥਣ ਲੱਗਾ। ਪਸੰਦ ਆਊਗੀ ਵੈੜ ਤੁਹਾਨੂੰ ਇਹ ਵੀ, ਦੂਜਾ ਸੂਆ ਵੱਛੀ ਸੂਈ ਆ ਬਿਲਕੁਲ।
ਬਹੁਤ ਚੰਗੀ ਸੰਧੂ ਸਾਹਿਬ। ਇਹ ਵੀ ਸਫਾਈ ਵੇਖਿਓ ਥੱਲੇ ਫਿਰ ਇਹਦੀ ਥਾਂ ਥੁਣ
ਬਾਕੀ ਚੋਣ ਚਾਣ ਦੇ ਵਿੱਚ ਸੰਦੀਪਾ ਕੋਈ ਲਾਂਭਾ ਦਿੱਕਤ ਨਾ ਆਵੇ,
ਬਿਲਕੁਲ ਸੰਧੂ ਸਾਹਿਬ ਚੰਗੀ ਹੈ ਚੋਣ, ਤਸੱਲੀ ਕਰਕੇ ਭਾਵੇਂ ਦੋ ਡੰਗ ਵੀਰ ਮੇਰਾ ਵੀ ਆਵੇ।
ਮੰਨ ਲਓ ਵੀ ਮਾਲ ਆਪਣਾ ਧੜਾ ਧੜੀ ਆਉਣਾ, ਧੜਾ ਧੜੀ ਜਾ ਰਿਹਾ ਇੱਥੋਂ।
ਸੰਧੂ ਸਾਹਿਬ, ਜਿਹੜਾ ਮਰਜ਼ੀ ਵੀਰ ਆਵੇ, ਰਹਿਣ ਬਹਿਣ ਦਾ ਪੂਰਾ ਜੁਗਾੜ ਹੈਗਾ, ਰਾਤ ਚ ਹੋਵੇ ਸਵੇਰੇ ਚ ਹੋਵੇ, ਤਸੱਲੀ ਕਰਕੇ ਲੈ ਕੇ ਜਾਵੇ।
ਬਸ ਜੀ ਬਸ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਦੋਸਤੋ ਖੁੱਲੇ ਸੱਦੇ ਪੱਤਰ ਆ, ਰਹਿਣ ਦੀ ਪੂਰੀ ਸੁਵਿਧਾ ਹੈਗੀ ਆ। ਕੋਈ ਮੇਰਾ ਭਰਾ ਪੰਜਾਬ ਤੋਂ, ਕੋਈ ਪੰਜਾਬ ਤੋਂ ਬਾਹਰੋਂ ਆ ਰਿਹਾ ਤਾਂ ਰਹਿਣ ਦੀ ਸੁਵਿਧਾ ਹੈਗੀ ਆ, ਰੋਟੀ ਪਾਣੀ ਜਲ ਪਾਣੀ ਪੂਰਾ, ਠੀਕ ਆ, ਮੁਹੱਈਆ ਕਰਾਇਆ ਜਾਊਗਾ।
ਚਵਾਈ ਇੱਕ ਨੰਬਰ ਆ, ਬਾਕੀ ਇਹਨਾਂ ਦੁੱਧ ਵੀ ਹਾਜ਼ਰ ਆ ਸੰਧੂ ਸਾਹਿਬ।
ਕੋਈ ਭਰਾ ਆਪਦੀ ਬੇਸ਼ੱਕ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ।
ਬਾਕੀ ਨਿੱਗਰ ਇਹ ਵੀ ਬੜੀ ਜੀ ਸੰਧੂ ਸਾਹਿਬ,
ਠੀਕ ਹੈ ਜੀ।
ਨਿੱਕੀ ਜੀ ਫੇਸ ਕੁਆਲਿਟੀ ਵੇਖੋ ਕਿੱਡੀ ਸੋਹਣੀ।
ਹਾਂ, ਚੰਗੀ ਆ ਮੂੰਹ ਮੱਥੇ ਦੀ, ਨਾਲੇ ਕ੍ਰੋਸ ਬੈਡ।
ਹਾਂਜੀ, ਕ੍ਰੋਚ ਆ।
ਹਾਂ ਠੀਕ ਹੈ ਜੀ।
ਬਹੁਤ ਚੰਗੀ ਚਵਾਈ ਚੂਦੀ ਹੈ ਵੀ। ਬਾਕੀ ਨਿੱਗਰ ਚੰਗੀ ਸੰਧੂ ਸਾਹਿਬ।
ਨਹੀਂ, ਚੰਗੀ ਸੋਹਣੇ ਪਿੰਡੇ ਪੁੰਡੇ ਦੀ ਆ।
ਮੇਰੇ ਹਿਸਾਬ ਨਾਲ ਚਲੋ ਜ਼ਿਆਦਾ ਨਹੀਂ, ਮੈਂ ਤਾਂ 20 ਕਿਲੋ ਦੁੱਧ ਹੀ ਚਵਾ ਜਾਣਾ ਜਿਹੜੇ ਹਿਸਾਬ ਨਾਲ ਇਹਦੀ ਸਟਾਰਟ।
ਪਲੀ ਪਲੀਤੀ ਆ ਕਿ ਉਹ ਗੱਲੋਂ ਨਹੀਂ ਕੋਈ ਹੈਗੀ, ਲਿੱਸਪਣ ਨਹੀਂ ਹੈਗਾ।
ਹਾਂਜੀ, ਸਟਾਰਟਿੰਗ ਆ ਜਿਹੜੇ ਹਿਸਾਬ ਨਾਲ ਨਾ ਇਹਦੀ ਵੈੜ ਦੀ।
ਹਾਂ, ਲਓ ਜੀ, 16 ਕਿਲੋ ਦਾ ਦੋਸਤੋ ਹੋਣਾ, ਬਾਕੀ ਟਾਪ ਟੂਬ ਲਾਊ ਕਰਮਾਂ ਵਾਲੀ ਹਜੇ 18 20 ਲੀਟਰ।
ਹਾਂਜੀ, 16 ਦਾ ਪਲੱਸ ਹੀ ਹੋਊਗਾ ਜੀ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ
ਤੇ ਇਹ ਸੰਦੀਪ ਦੇ ਕਿੰਨੇ ਦੀ ਦਈਏ ਫਿਰ?
ਸੰਧੂ ਸਾਹਿਬ, ਮੁੱਲ ਇਹਦਾ ਕਰਦੇ ਆ ਆਪਾਂ 65,000 ਰੁਪਇਆ, ਇਹ ਵੀ ਮੈਂ ਕਹਿੰਦਾ 60 ਦੀ ਦੇ ਦਈਏ।
ਹਾਂ, 60 ਦੀ।
ਹਾਂਜੀ,
ਨਹੀਂ, 60 ਵਧੇਰੇ ਹੋ ਜੇ, ਥੋੜਾ ਕਰੀਏ ਲੈਸ।
57,000 ਦੀ ਦੇ ਦਈਏ।
57 ਦੀ।
ਹਾਂਜੀ,
ਵੀ ਗੱਲ ਉਹੀ ਆਪਾਂ ਰੱਖਣੀ ਹੈ ਵੀ ਜਿੱਥੇ ਤੱਕ ਆਪਣੇ ਕੋਈ 2-400 ਵਿਚੋਲਾ ਮਾਨਤਨ ਰਹਿ ਜੇ ਵਿੱਚ।
ਇੱਕੋ ਹੀ ਗੱਲ ਕਰ ਦਈਏ, 100 ਰੁਪਇਆ ਛੋੜ ਹੋਊਗੀ 55,000 ਚੋਂ ਸੰਧੂ ਸਾਹਿਬ, 55,000 ਦੀ ਦੇ ਦਾਂਗੇ ਬਸ।
ਹਾਂਜੀ, 55 ਚੋਂ। ਠੀਕ ਆ ਬਾਈ।
ਹਾਂਜੀ,
ਲਓ ਵੀ 55,000 ਦੀ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ। ਮਗਰ ਫੀਮੇਲ ਕਾਫ ਆ, 16 ਕਿਲੋ ਤੇ ਚੱਲਣ ਡਈ ਆ, 20 ਨੂੰ ਟੱਕਰ ਲਾ ਜੂਗੀ।
55,000 ਦੀ। ਬਾਕੀ ਬਹੁਤ ਚੰਗੀ ਹੈ ਸੰਧੂ ਸਾਹਿਬ, ਜਿੰਨੀ ਹੈਗੀ ਬਹੁਤ ਚੰਗੀ ਆ।
ਹਾਂ ਹਾਂ,
ਜੇ ਕੋਈ ਜੋੜਾ ਸੰਧੂ ਸਾਹਿਬ ਖਰੀਦੂਗਾ ਤਾਂ 1,10,000 ਚ ਦੇ ਦਾਂਗੇ ਦੋਵੇਂ, ਪਹਿਲੇ ਨੰਬਰ ਵਾਲੀਆਂ ਦੋਵੇਂ ਕੋਈ ਲੈ ਲੂ ਤੇ ਇੱਕ 10 ਦੀਆਂ ਜੋੜਾ ਦੇ ਦਾਂਗੇ ਜੀ।
ਠੀਕ ਹੈ। ਲਓ ਵੀ ਕਰੋ ਗੱਲ, ਠੀਕ ਆ ਜੀ, ਪੂਰੀਆਂ ਕਸਰਾਂ ਨਿਕਲ ਜਾਣੀਆਂ ਨੇ।
ਹਾਂਜੀ ਹਾਂ, ਜੋੜਾ ਇਕੱਠਾ ਲਵੇ ਕੋਈ ਤੇ।
1,10,000 ਦੇ ਵਿੱਚ ਜੋੜੀ ਮਿਲ ਜੂਗੀ, ਪਲੀਤੀ ਜੋੜੀ ਆ, ਠੀਕ ਆ ਜੀ। ਤੇ ਤਕਰੀਬਨ ਕਰਮਾਂ ਵਾਲੀਆਂ ਜ਼ਿਆਦਾ ਨਹੀਂ, ਆਪਾਂ ਕਹਾਂਗੇ 18 20 20 ਲੀਟਰ ਨੂੰ ਟੱਕਰ ਨੂੰ ਨਾਰਮਲ ਦੇਣਗੀਆਂ।
ਹਾਂਜੀ, ਮਾਰਨੀਆਂ ਮਾਰਨੀਆਂ ਸੰਧੂ ਸਾਹਿਬ, ਫਿਰ ਦੁੱਧ ਵੀ ਇਹਨਾਂ ਦਾ ਕੋਈ 4.5 5 ਫੈਂਟ ਲਾਊਗਾ।
ਠੀਕ ਹੈ ਮਹਾਰਾਜ।
ਹਾਂਜੀ,
ਅੱਗੇ ਨੈਕਸਟ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਜਰਸੀ ਦੇ ਵਿੱਚ ਕ੍ਰਾਸ ਮੰਨ ਲਏ ਮੇਰਾ ਭਰਾ, ਠੀਕ ਆ ਜੀ।
ਇਹ ਵੀ ਕ੍ਰੋਸ ਹੀ ਆ ਗਈ ਜੀ, ਜਰਸੀ ਚ ਆ ਗਈ।
ਕੱਦ ਵੱਡਾ, ਬਾਕੀ ਆਹ ਚਿਹਰਾ ਮੋਹਰਾ ਤੁਹਾਨੂੰ ਦਿਖਾ ਦਿੰਦੇ ਆਪਾਂ, ਫੇਸ ਕੁਆਲਿਟੀ ਕਰੋ ਚੈੱਕ। ਮਗਰ ਵੱਛੀ ਏ ਬੱਚਾ, ਕਿੰਨੇ ਦਿਨਾਂ ਦੀ ਸੂਈ ਆ?
ਵੱਛਾ ਜੀ ਇਹਦੇ ਮਗਰ। ਇਹਨੂੰ ਹਫਤਾ ਹੋ ਗਿਆ ਸੰਧੂ ਸਾਹਿਬ।
ਹਫਤੇ ਦੀ ਸੂਈ ਆ, ਹੋਊਗੀ ਤਕਰੀਬਨ ਸੂਬੇ ਕਿੰਨੇ?
ਹਾਂਜੀ, ਸੁਬਾ ਸੰਧੂ ਸਾਹਿਬ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਦੇ ਸਮਝ ਲਾਵੇ, ਦੂਜੇ ਹੀ ਆ ਜੀ, ਆਪਾਂ ਦੂਜੇ ਕਰਕੇ ਲਈ ਆ।
ਠੀਕ ਆ ਜੀ।
ਹਾਂਜੀ, ਚਵਾਈ ਬੜੀ ਚੰਗੀ ਲੱਗੀ, ਦੁੱਧ 15 ਕਿਲੋ ਹਾਜ਼ਰ ਹੈ ਜੀ ਥੱਲੇ।
ਬਾਕੀ ਗੁੱਲ ਗੱਲ ਬਹੁਤ ਕਾਇਮ ਆ ਨਾ ਇਸ ਵਕਤ।
ਹਾਂਜੀ ਸੰਧੂ ਸਾਹਿਬ ਜੀ,
ਲਓ ਦੋਸਤੋ, ਹਫਤੇ ਖੰਡ ਦੀ ਸੂਈ ਤੇ ਤਕਰੀਬਨ 15 ਕਿਲੋ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਬਾਕੀ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਥਣ ਥੁਣ ਬਹੁਤ ਟਿਕਾਣੇ ਤੇ ਆ, ਚਾਰੇ ਗੁੱਠਾਂ ਤੇ ਚੌਂ ਨੁੱਕਰਾਂ ਤੇ ਥਣ ਲੱਗਾ, ਠੀਕ ਆ ਜੀ। ਮੋਟਾ ਥਣ, ਸਪੇਸ ਵੰਡ ਤਕਰੀਬਨ ਕੋਈ 5-5 6-6 ਇੰਚ ਤੇ ਥਣ ਆ, ਚਾਰੇ ਥਣਾਂ ਦੀ ਗੱਲ ਕਰ ਲਈਏ ਤੇ ਹਾਈਟ ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਆ, ਮੀਡੀਅਮ ਹੀ ਹਾਈਟ ਮੰਨ ਕੇ ਤੁਸੀਂ ਸੌਦਾ ਕਰ ਲਓ ਜਿੱਥੇ।
ਧਾਰ ਸੰਧੂ ਸਾਹਿਬ ਉਂਗਲ ਉਂਗਲ ਜਿਹੜੀ ਮੋਟੀ ਦਾ ਰੂੰ ਵਰਗੀ ਪੋਲੀ ਬੈੜ।
ਠੀਕ ਆ ਜੀ।
ਹਾਂਜੀ,
ਬਾਕੀ ਮੇਰੇ ਭਰਾਵੋ ਚੋਣ ਦਾ ਪਸ਼ੂ ਕੋਈ ਮਾੜਾ ਨਹੀਂਗਾ, ਠੀਕ ਆ ਜੀ। ਚੋਣ ਦਾ ਹੁਣ ਥੋੜੀ ਜੀ ਸਮਾਂ ਲਿਮਟਿਡ ਜਿਹਾ ਹੈ, ਉਹਦੇ ਕਰਕੇ ਥੋੜੀ ਜਿਹੀ ਆਪਾਂ ਢਿੱਲ ਕੀਤੀ ਆ, ਨਹੀਂ ਤਾਂ ਨਾਲੋਂ ਨਾਲ ਹੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਈ ਜਾਣੀ ਸੀਗੀ, ਜਿੱਥੋਂ ਤੱਕ ਆਪਣਾ ਫਰਜ਼ ਬਣਦਾ।
ਨਹੀਂ ਨਾ ਸਾਰੀਆਂ ਚਵਾ ਕੇ ਵਿਖਾਉਣੀਆਂ ਸੰਧੂ ਸਾਹਿਬ,
ਅੱਗੋਂ ਤੁਸੀਂ ਵੀ ਪੈਸੇ ਖਰਚ ਕਰਨੇ ਹੁੰਦੇ ਆ, 50 60 70 ਹਜ਼ਾਰ ਰਕਮ ਕੋਈ ਥੋੜੀ ਨਹੀਂ ਹੁੰਦੀਗੀ ਪਸ਼ੂਆਂ ਦੇ ਹਿਸਾਬ ਨਾਲ, ਤੇ ਆਪਦਾ ਬਿਲਕੁਲ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਸਕਦੇ ਜੇ, ਠੀਕ ਆ ਜੀ। ਵੀਡੀਓ ਕਾਲ ਤੇ ਕਰਾ ਲਿਓ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਹੈ।
ਜਿੱਦਾਂ ਮਰਜ਼ੀ ਸੰਧੂ ਸਾਹਿਬ ਕੋਈ ਚਵਾਲੇ, ਭਾਵੇਂ ਦੋ ਡੰਗ ਚਵਾਲੇ ਕੋਈ।
ਹਾਂ, ਆ ਮਗਰ ਬੱਚਾ ਜੇ, ਠੀਕ ਆ ਜੀ। ਠੀਕ ਆ। ਲੈ ਸੰਦੀਪ, ਇਹਦਾ ਮੁੱਲ ਦੱਸ।
ਮੁੱਲ ਸੰਧੂ ਸਾਹਿਬ ਸੇਮ ਹੀ ਆ, ਇਹਦਾ ਵੀ ਮੁੱਲ 62,000, 57,000 ਦੀ ਦੇ ਦਾਂਗੇ।
ਹਾਂ, ਮੁੱਲ ਕੀ ਅੱਜ ਫਿਰ 57 ਇਹੋ ਘਰ ਦੇ ਵਿੱਚ ਹੀ ਆ।
ਇਹੋ ਜੀ ਇਹੋ ਹੀ।
ਆ ਠੀਕ ਆ ਜੀ,
ਹਾਂਜੀ, ਹੋਰ 1000 ਰੁਪਇਆ ਛੱਡ ਦਾਂਗੇ, 56 ਦੀ ਦੇ ਦਾਂਗੇ ਜੀ।
56 ਦੀ।
ਹਾਂਜੀ,
ਲਓ ਜੀ, ਹੋਰ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ 56,000। ਬਾਕੀ ਤੁਸੀਂ ਆਪਣਾ ਤਾਲਮੇਲ ਬਿਠਾ ਲਿਓ, ਠੀਕ ਆ ਜੀ, ਵੀਰ ਦੇ ਨਾਲ, ਜਿੱਥੇ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਹੈ ਵਿੱਚੋਂ ਥੋੜਾ ਬਹੁਤਾ ਕੋਈ ਛੋਟ ਛੱਪੇ ਜਿੰਨੇ ਕੁ ਮਾਨਤਾਨ ਹੋਣੇ ਬਾਕੀ ਰਹਿ ਗਏ ਆ, ਉੱਥੇ ਇੱਕ ਆਪਣੀ ਤੈਅ ਬਿਠਾ ਲਿਓ, ਠੀਕ ਆ। ਇੱਧਰ ਸੰਦੀਪ ਆਪਣੇ ਕੋਲ ਆਹ ਵੈੜ ਕਿਵੇਂ ਆ?
ਸੰਧੂ ਸਾਹਿਬ, ਇਹ ਵੀ ਸੂਈ ਹੈ ਜੀ, ਇਹ ਪਰਸੋਂ ਸੂਈ ਹੈ ਜੀ।
ਹਾਂ।
15-16 ਕਿਲੋ ਬੋਲਾ ਚੱਲਦਾ ਜੀ ਇਹਦੇ ਥੱਲੇ।
ਇਹਦੇ ਥੱਲੇ?
ਹਾਂਜੀ।
ਲਓ ਜੀ।
ਸ਼ਾਮ ਦੀ ਸੂਈ ਹੈ ਪਰਸੋਂ ਦੀ।
ਥੱਲੇ ਕਰਮਾਂ ਵਾਲੀ ਦਾ, ਠੀਕ ਆ ਜੀ। ਤੇ ਮਗਰ ਬੱਚਾ ਇਹਦੇ?
ਬੱਚਾ ਆ ਗਿਆ ਜੀ।
ਲਓ ਜੀ, ਬੱਚਾ ਮਗਰ ਆ, ਠੀਕ ਆ ਜੀ। ਤੇ ਤਕਰੀਬਨ 15-16 ਕਿਲੋ ਬੌਲੇ ਤੇ ਆ। ਸੋ ਜਰਸੀ ਦੇ ਵਿੱਚ ਇਹ ਵੀ ਕ੍ਰੋਸ ਅੰਗ ਆ, ਠੀਕ ਆ ਜੀ। ਤਾਂ ਦੇਸੀ ਗੁੜ ਵਰਗਾ ਰੰਗ ਆ ਕਰਮਾਂ ਵਾਲੀ ਦਾ ਬਿਲਕੁਲ, ਇਹਨੂੰ ਆਪਾਂ ਲਾਲ ਰੰਗ ਹਾਂ, ਆਹ ਵੇਖੋ ਜੀ।
ਪਰ ਇਹ ਜਿਹੜੀ ਇਹ ਵੀ ਚੰਗੀ ਹੈ ਜੀ। ਇਹ ਸੰਧੂ ਸਾਹਿਬ ਹੁਣੇ ਆਈ ਕਰਕੇ ਨਾ ਥੋੜਾ ਜਿਹਾ ਤਾਂ ਡਰਦੀ ਆ।
ਕੋਈ ਨਹੀਂ, ਕੋਈ ਨਹੀਂ।
ਬਾਹਰ ਨਿਕਲੇ ਨਹੀਂ ਨਾ ਡੰਗਰ ਕਦੀ। ਧੱਕੀ ਧੱਕੀ ਜਾਵਾਂ।
ਲਓ ਜੀ, ਹਾਂ, ਤੋਰ ਲਓ ਬਾਈ। ਆ ਸੰਦੀਪ ਫਿਰ ਸੂਈ ਪਰਸੋਂ ਦੀ ਆ?
ਪਰਸੋਂ ਦੀ ਸੂਈ ਆ, 15-16 ਕਿਲੋ ਸੰਧੂ ਸਾਹਿਬ ਬੋਲਾ ਹੀ ਆ ਥੱਲੇ ਇਹਦੇ ਬੈਠ ਦੇ।
ਲਓ ਜੀ, 15-16 ਕਿਲੋ ਦੋਸਤੋ ਬੌਲਾ ਹੀ ਇਹਦੇ ਥੱਲੇ ਕਰਮ ਵਾਲੀ ਦੇ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ। ਤੇ ਹੁਣ ਇਸ ਵਕਤ ਬੌਲਾ ਹੀ ਬੌਲਾ 15-16 ਕਿਲੋ ਲਈ ਫਿਰਦੀ ਹੈ ਕਰਮਾਂ ਦੀ, ਠੀਕ ਆ ਜੀ। ਮਗਰ ਇਹਦੇ ਬੱਚਾ ਤੁਸੀਂ ਨਾਲ ਵੇਖ ਸਕਦੇ ਜੀ, ਮੇਲ ਕਾਫ ਆ। ਤੇ ਸੂਏ ਵੀ ਦੂਜੇ ਕੇ ਕੀ ਆ, ਠੀਕ ਆ।
ਦੂਜੇ ਦੂਜੇ ਸੰਧੂ ਸਾਹਿਬ, ਦੂਜੇ।
ਹਾਂ, ਚੋਣ ਚਾਣ ਦੀ ਚੰਗੀ ਹੈ।
ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਨਹੀਂ, ਛੱਟਾ ਨਹੀਂ।
ਹਾਂ,
ਇੱਕ ਨੰਬਰ ਚੋਣ। ਲੈ ਜਾ ਬੱਚਾ ਗਾੜੀ ਲੈ ਜਾ, ਇੱਧਰ ਲੈ ਜਾ। ਬੱਚਾ ਗਾੜੀ ਕਰ।
ਹਾਂ, ਆ ਤੋਰ ਲਓ ਇਹਨੂੰ। ਹਾਂ, ਨਿੱਕੇ ਵੀਰ ਐਨ ਤੋਰ ਲਾ ਲਵਾਂ ਬੱਚੇ ਨੂੰ ਗਾਂ।
ਜੀ ਜੀ, ਚੰਗਾ ਚੁੱਕਾ।
ਨਹੀਂ ਨਹੀਂ, ਲਈ ਜਾ ਇਤਰਾ ਹੀ। ਤੋਰੀ ਜਾ, ਤੋਰੀ ਜਾ, ਤੋਰੀ ਜਾ ਬੱਚਾ। ਕਾਹਲੀ ਪੈਂਦੀ ਨਾ। ਤੁਰੇ ਆਈ ਨਾ, ਲਈ ਜਾ ਨਾ ਬੱਚਾ, ਲਈ ਜਾ ਗਾਂ।
ਆ ਕੋਈ ਨੀ, ਕੋਈ ਨੀ, ਗਾਂ ਲਈ ਜਾ। ਉਹ ਜਦੋਂ ਬੱਚਾ ਪਿੱਛੇ ਰਹਿ ਜਾਂਦਾ ਆ, ਚੁੱਕ ਲਓ, ਚੁੱਕ ਕੇ ਗਾਂ ਲੈ ਜਾਓ, ਕੋਈ ਨੀ।
ਚੁੱਕ ਲਾ ਬੱਚਾ, ਚੁੱਕ ਲਾ,
ਲਓ ਜੀ, ਠੀਕ ਆ ਜੀ। ਸੋ ਇਸ ਵਕਤ ਦੋਸਤੋ ਬੌਲਾ 15-16 ਕਿਲੋ ਆ, ਦੂਜਾ ਸੂਆ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ।
ਚੁੱਕ ਲਾ, ਚੁੱਕ ਲਾ।
ਬਾਕੀ ਥਣ ਦੇ ਵਿੱਚ ਜਿੰਨੀ ਵੀ ਆ ਤੁਸੀਂ ਦੇਖ ਰਹੇ ਜੇ, ਸਾਫ਼ ਲੇਵਾ, ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ ਜੀ।
ਗਾਂਹ ਤੁਰਿਆ ਕਰਨਾ ਬੱਚੇ ਨੂੰ। ਆਹ ਲੈ ਜਾ ਲੰਮੀ ਗਾਂਹ।
ਆਹ ਦੇਖੋ।
ਤੁਰੇ ਗਾਂਹ। ਬੰਦ ਕੇ ਵੀਰ ਜੀ, ਬੰਦ ਦੇ ਬੱਚਾ ਗਾੜੀ।
ਲਓ ਸੰਦੀਪ ਮੋੜ ਲਿਆ ਬਈ। ਆਹ ਦੇਖੋ,
ਬਾਕੀ ਚੰਗੀ ਸਾਫ ਸੁਥਰੀ ਸੰਧੂ ਸਾਹਿਬ, ਚਵਾਈ ਚੋਈ ਦੀ ਬੜੀ ਚੰਗੀ ਆ।
ਠੀਕ ਆ ਜੀ। ਲੈ ਇਹ ਸੰਦੀਪ ਇਹਦਾ ਮੁੱਲ ਵੀ ਦੱਸੀਏ ਆਪਣੇ ਭੈਣ ਭਰਾਵਾਂ ਨੂੰ, ਦਈਏ ਕਿੰਨੇ ਦੀ ਫਿਰ?
ਅਰੇ ਜੀ ਬਾਬਾ ਸੰਧੂ ਸਾਹਿਬ, ਮੁੱਲ ਤੇ ਕਰਦੇ ਵੱਛੀ ਦਾ 72,000 ਰੁਪਇਆ।
ਹਾਂ,
ਬਾਕੀ ਵੇਖ ਲਓ, ਜਿੰਨੇ ਦੀ ਚੰਗੀ ਲੱਗਦੀ ਦੇ ਦਿੰਦੇ ਆ। ਥਣ ਚੱਡਾ ਵਿਖਾਓ ਇੱਕ ਵਾਰੀ ਵੀਰਾਂ ਨੂੰ।
ਨਾ ਬੋਲ ਤੇ ਚੱਡੇ ਚੁੱਡੀ ਤੇ ਬੜੀ ਬਾਕਮਾਲ ਆ ਗਏ।
ਹਾਂ,
ਹਾਂ,
ਪੂਰਾ ਹੱਥੀ ਚਵਾਈ ਵਾਲਾ ਥਣ ਹੈ ਜੀ।
ਠੀਕ ਆ। ਕੀ ਮੁੱਲ ਸੰਦੀਪ ਇਹਦਾ?
ਸੰਧੂ ਸਾਹਿਬ, ਮੁੱਲ ਕਰਦੇ ਆ ਨਾ 72,000 ਰੁਪਇਆ, 67,000 ਦੀ ਦੇ ਦਈਏ ਜੀ।
ਹਾਂ, 67,000 ਦੀ।
ਹਾਂਜੀ,
ਐਂਡ ਤੋਂ ਐਂਡ ਦੀ ਗੱਲ ਕਰੀਏ, ਨਹੀਂ ਅਜੇ ਵੀ ਕਸਰ ਹੈਗੀ ਉਹ।
65,000 ਦੀ ਦੇ ਦਈਏ ਸੰਧੂ ਸਾਹਿਬ। ਹੁਣ ਨਹੀਂ ਜੇ ਕਸਰ, 65,000 ਦੀ ਦੇ ਦਈਏ।
65,000 ਦੀ।
ਵੱਛੀ ਬਹੁਤ ਚੰਗੀ ਹੈ, ਨਸਲ ਬਰੀਡ ਵਾਲੀ ਹੈ, ਦੁੱਧ ਵੀ ਚੰਗਾ ਵੈੜ ਥੱਲੇ।
ਹਾਂ ਹਾਂ
ਦੁੱਧ ਚਲੋ 20 ਕਿਲੋ ਚਵਾ ਦੂਗੀ, ਅਜੇ 15-16 ਕਿਲੋ ਬੋਲਾ ਹੀ ਚੱਲਣ ਦੀ ਆ।
ਹਾਂ,
ਹਾਂਜੀ, 65,000 ਦੀ ਦੇ ਦਈਏ।
ਚਲੋ ਦੇ ਦਿਓ।
ਕੋਈ ਕਰ ਦਾਂਗੇ ਮਾਣ ਤਾਨ ਥੋੜਾ ਬਹੁਤਾ।
ਬਿਲਕੁਲ ਜੀ।
ਕੋਈ ਗੱਲ ਨਹੀਂ, ਕਰ ਦਾਂਗੇ।
ਆਏ ਗਏ ਨਾ ਦੋਸਤੋ, ਮਾਣ ਤਾਨ ਹੋਰ ਵੀ ਹੋਊਗਾ, ਠੀਕ ਹੈ ਜੀ।
ਹੋ ਜੂਗਾ, ਹੋ ਜੂਗਾ।
65,000 ਦੀ ਇਹ ਅੱਜ ਮਿਲ ਜੂਗੀ ਤੁਹਾਨੂੰ, ਛੋਟ ਚੱਪੇ ਹੋਣਗੇ ਖੁੱਲੇ ਡੁੱਲੇ, ਠੀਕ ਹੈ ਜੀ।
ਹਾਂ, ਚੰਗੀ ਆ। ਬਾਕੀ ਵੱਛੀ ਸਾਫ ਬੜੀ ਸੰਧੂ ਸਾਹਿਬ, ਜਿੰਨੀ ਹੈਗੀ ਨਾ ਵੈੜ ਸਾਫ ਚੰਗੀ ਆ।
ਬਿਲਕੁਲ ਬਿਲਕੁਲ।
ਬਾਕੀ ਇਹ ਰੰਗ ਵੀ ਮਿਲਦਾ, ਰੰਗ ਵੀ ਐਨ ਗੁੜ ਵਰਗੀ ਆ ਸੁਨਹਿਰੀ।
ਹਾਂ, ਲਓ ਜੀ, ਚੰਗੀ ਪਲੀ ਪਲੀਤੀ ਆ, ਸਭ ਚੰਗੀ ਆ।
ਹਾਂਜੀ ਹਾਂਜੀ।
ਇਧਰ ਇੱਕ ਨਗ ਤੁਹਾਨੂੰ ਹੋਰ ਦਿਖਾ ਦਿੰਨੇ ਆ, ਇਹ ਸੂਈ ਇਹ ਬਿਲਕੁਲ ਗੱਭਣ ਆ, ਠੀਕ ਆ ਜੀ।
ਤਿਆਰੀ ਤੇ ਸੰਧੂ ਸਾਹਿਬ, 4-5 ਦਿਨ ਲੈ ਲਊਗੀ ਵੈੜ।
ਆਹ ਵੇਖੋ ਜੀ।
ਡੱਬੀ ਵੈੜ ਆ ਗਈ, ਬਹੁਤ ਜ਼ਿਆਦਾ ਚੰਗੀ ਆ।
ਠੀਕ ਆ ਜੀ, ਢੁੱਕੀ ਆ, ਤਿਆਰੀ ਦੇ ਵਿੱਚ ਹੀ ਆ, ਠੀਕ ਆ ਜੀ। ਤੇ ਸੂਆ ਕਿੰਨਵਾਂ ਸੂੰਦੀ ਹੈ?
ਸੂਆ ਸੰਧੂ ਸਾਹਿਬ ਉਹਨਾਂ ਨੇ ਦੂਜਾ ਆਖਿਆ, ਕੋਈ ਤੀਜਾ ਮੰਨ ਸਕਦਾ ਵੀਰ।
ਤੀਜਾ ਕੁ ਮੰਨ ਲਈ ਕੋਈ।
ਹਾਂਜੀ।
ਠੀਕ ਹੈ ਜੀ। ਲਓ ਵੀ ਤੀਜਾ ਸੂਆ ਦੋਸਤੋ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ। HF ਦੇ ਵਿੱਚ ਕ੍ਰੋਸ ਅੰਗ ਆ, ਠੀਕ ਆ ਜੀ। ਕੱਦ ਮੀਡੀਅਮ ਤੋਂ ਪਲੱਸ, ਪਲੀ ਸੰਭੀ ਪੂਰੀ ਆ, ਗੋਲ ਆ ਕਰਮਾਂ ਵਾਲੀ ਸਾਰੇ ਪਾਸਿਓਂ। ਹਵਾਨਾ ਚੱਡੇ ਦੀ ਤੁਸੀਂ ਵੇਖ ਸਕਦੇ ਜੇ ਘੱਟ ਓਨੀ ਗਾਂਹ ਤੇ ਓਨੀ ਪਛਾਂ ਦੀ।
ਸੰਧੂ ਸਾਹਿਬ ਪੰਡਾ ਹੀ ਪਾਈ ਫਿਰਦੀ ਵੈੜ ਥੱਲਿਓਂ,
ਵਿਰਲਾ ਗਿੱਠ ਗਿੱਠ ਦੀਆਂ ਵਿਰਲਾਂ ਹੀ ਆ। ਆਹ ਵੇਖੋ,
ਪੰਡਾ ਹੀ ਪਾਈ ਫਿਰਦੀ ਮਨਾ ਸੰਧੂ ਸਾਹਿਬ ਦੇ।
ਆਹ ਠੀਕ ਹੈ ਜੀ, ਬਹੁਤ ਖੂਬਸੂਰਤ।
ਅਜੇ ਸੰਧੂ ਸਾਹਿਬ ਫੋਨ ਆਉਂਦੇ ਮੇਰੇ ਹਿਸਾਬ ਨਾਲ 3-4 ਦਿਨ ਨਹੀਂ ਸੂੰਦੀ।
ਆਹ ਬੋਲਾ ਨਹੀਂ ਭੰਨਿਆ ਫਿਰ।
ਨਹੀਂ ਭੰਨਿਆ ਜੀ।
ਠੀਕ ਹੈ ਜੀ। ਲਓ ਜੀ, ਬਣੀ ਥਣੀ ਬਹੁਤ ਜ਼ਿਆਦਾ ਵਧੀਆ, ਠੀਕ ਆ ਜੀ। ਥੱਲਿਓਂ ਬਹੁਤ ਵਧੀਆ ਬਾ ਕਮਾਲ ਢੋਲ ਹੀ ਕਰਮਾਂ ਵਾਲੀ ਬੰਨੀ ਖੜੀ ਥੱਲਿਓਂ ਵੇਖੋ ਤੁਸੀਂ। ਬਹੁਤ ਸੋਹਣੀਆਂ ਵੰਡਾਂ ਸਪੇਸਾਂ, ਮੁੱਠੀ ਮੁੱਠੀ ਥਣ, ਸੋਹਣੀ ਮੂੰਹ ਮੱਥੇ ਤੋਂ।
ਫੇਸ ਕੁਆਲਿਟੀ ਬੜੀ ਚੰਗੀ ਬਾਕੀ ਜਿੰਨੀ ਹੈਗੀ।
ਆਹ ਵੇਖੋ ਜੀ, ਸੂਆ ਮੇਰਾ ਭਰਾ ਦੀ ਸਮਝ ਵੇਖ ਲਿਓ ਜੀ, ਦੂਜਾ ਮੰਨ ਲਿਓ, ਵੈਸੇ ਤਾਂ ਦੂਜੇ ਵੀ ਜਾਪਦੀ ਆ।
ਸੰਧੂ ਸਾਹਿਬ ਦੂਜੇ ਆਖਿਆ ਨਾ ਆਪਾਂ ਨੂੰ, ਚਲੋ ਆਪਾਂ ਆ ਦਿੰਦੇ ਹਾਂ, ਮੁੜ ਕੇ ਵੀਰ ਕੋਈ ਕਮੈਂਟ ਆ ਜਾਣਾ ਲਿਖੇ, ਅਗਲਾ ਆਪਦੀ ਸਮਝ ਵੇਖ ਲੇ।
ਚਲੋ ਆਪਦੀ ਸਿਆਣਪ ਸਮਝ ਵੇਖੇ ਭਰਾ।
ਹਾਂਜੀ, ਆਪਾਂ ਨੂੰ ਦੂਜੇ ਆਖਿਆ, ਚਲੋ ਆਪਾਂ ਆਪਦੀ ਸਮਝ ਨਾਲ ਦੂਜੇ ਕਰਕੇ ਲੈ ਲਈਏ।
ਹਾਂ
ਹਾਂਜੀ, ਬਾਕੀ ਲੰਮੀ ਲੰਮੀ ਚੰਗੀ, ਨਿੱਗਰ ਚੰਗੀ ਆ।
ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਆ ਜੀ। ਸੋ ਚੌ ਕੰਨੀਆਂ ਤੋਂ ਪੂਰੀ ਹੈ ਕਰਮਾਂ ਵਾਲੀ, ਥੋੜੀ ਜਿਹੀ ਭਲੂਣ ਤੁਹਾਨੂੰ ਥੋੜੀ ਜਿਹੀ ਨਜ਼ਰ ਆਊਗੀ, ਧੁੰਨ ਧਾਨ ਵਾਲੀ ਸਾਈਡ ਤੋਂ ਭਲੂਣ ਨਜ਼ਰ ਆਊਗੀ, ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਵੀ ਸੰਧੂ ਸਾਹਿਬ ਰਾਤ ਨੂੰ ਅੱਜ ਹੀ ਮਾਲ ਇਕੱਠਾ ਕੀਤਾ ਸਾਰਾ, ਇਹ ਰਾਤ ਨੂੰ ਤੂੜੀ ਪਾ ਤੇ ਲੈ ਜਾਣੀ ਸਵੇਰ ਨੂੰ ਉਹ ਵੀ।
ਬਿਲਕੁਲ ਬਿਲਕੁਲ ਜੀ। ਆਹ ਦੇਖੋ, ਲਓ ਜੀ, ਬਾਕੀ ਬੜਾ ਸੋਹਣਾ ਡਿਜ਼ਾਈਨ ਡਿਜ਼ੂਨ ਚੰਗਾ, ਠੀਕ ਆ ਜੀ। ਫੈਸ਼ਨ ਫੂਸ਼ਨ ਬਹੁਤ ਆ।
ਸੰਧੂ ਸਾਹਿਬ ਮਾਲ ਸਾਰਾ ਹੀ ਚੰਗਾ ਅੱਜ ਜਿੰਨਾ ਹੈਗਾ ਤੇ ਭਾਅ ਬੜੇ ਜਾਇਜ਼ ਆ, ਮਿੱਠੇ ਮਿੱਠੇ ਆ।
ਹਾਂ, ਸੋ ਜੁਗਾੜ ਜਗੂੜ ਬਹੁਤ ਸੋਹਣਾ ਲੱਗਾ ਥੱਲਿਓਂ ਕਰਮਾਂ ਵਾਲੀ ਨੂੰ, ਤੇ ਬਾਕਮਾਲ ਬਹੁਤ ਖੂਬਸੂਰਤ ਚੰਗੀ ਵੈੜ ਆ, ਤੇ ਮੁੱਲ ਵੀ ਆਪਾਂ ਪੁੱਛ ਲਵਾਂਗੇ।
ਬਾਕੀ ਵਜਨ ਲੋਡ ਵਾਲੀ ਜਿੰਨੀ ਹੈਗੀ ਸੰਧੂ ਸਾਹਿਬ।
ਸਹੀ ਹੋ ਗਿਆ ਜੀ। ਤੇ ਇਹਦਾ ਸੰਦੀਪ ਲੈ ਦੇ ਕੀ ਫਿਰ ਅੱਜ ਕਰਦਾ?
ਸੰਧੂ ਸਾਹਿਬ ਮੁੱਲ ਕਰਦੇ 65,000 ਰੁਪਿਆ, ਮੈਂ ਤਾਂ ਇਹ ਵੀ 60 ਦੀ ਦੇ ਦਈਏ, ਭਾਅ ਬਿਲਕੁਲ ਜਾਇਜ਼ ਹੈ ਤੇ ਮਾਲ ਸਾਰੇ ਚੰਗਾ ਜੀ ਅੱਜ।
ਹਾਂ, 60।
ਹਾਂਜੀ,
ਵੇਖ ਲੈ ਤੇਰੀ ਇੱਛਾ, ਬਾਕੀ ਕਰਕੇ ਹੋਰ ਦੇ ਦੇ ਮਾਣ ਤਾਨ।
3000 ਛੋੜ ਕਰ ਦਈਏ, 57
ਮਾਲ ਆਪਣੇ ਕੋਲ ਤਾਂ ਰੋਜ਼ ਦਾ ਆਉਣਾ ਭਾਈ, ਕੋਈ ਭੈਣ ਭਰਾ ਲਿਜਾਵੇ ਚੇਤਾ ਕਰੇ ਜੁੜੇ ਤੇਰੇ ਨਾਲ।
57 ਦੀ ਦੇ ਦਈਏ।
57 ਦੀ, 57 ਦੀ ਦੇ ਦਿਓ ਮਹਾਰਾਜ।
ਹਾਂਜੀ, 56 ਦੀ ਤੇ ਜਾਣ ਦੋ ਵੀ ਸੰਧੂ ਸਾਹਿਬ।
ਠੀਕ ਆ ਜੀ।
55,000 ਚ 100 ਰੁਪਇਆ ਛੋੜ ਕਰਾਂਗੇ ਹੁਣ ਖੋਜੇ।
ਲੈ ਖੁਸ਼ ਹੀ ਖੁਸ਼ ਆ।
ਅੱਜ ਤਾਂ ਸੰਧੂ ਸਾਹਿਬ ਸਾਰਾ ਮਾਲ ਹੀ ਆਪਾਂ ਭਾਣਾ ਦੇਣਾ।
ਲੈ ਵੀ ਜਿੰਨੀਆਂ ਲੈਸ ਲੈ, ਜਿੰਨੀ ਲੈਸ ਹੋ ਜੇ ਆਪਾਂ ਖੁਸ਼ ਹੀ ਖੁਸ਼ ਆ।
65,000 ਦੀ ਵੱਛੀ ਹੈ, ਪਰ 55 ਦੀ ਦੇ ਦਾਂਗੇ। ਜੇ ਕੋਈ ਵੀਰ ਭਰਾ 4 ਦਿਨ ਸਾਂਭ ਲੂਗਾ ਤੇ ਉਨੀ ਉਹਨੂੰ ਕੋਈ 5-7,000 ਰਿਆਇਤ ਮਿਲ ਜਾਊਗੀ।
ਵਾਹ,
ਤੇ ਬਾਕੀ ਥਣਾਂ ਚਵਾਂ ਦੀਆਂ ਚੱਪੜ ਤੱਪੜ ਹੋ ਕੇ ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੇ। ਜਿਹਨੇ ਆਨਲਾਈਨ ਮੰਗਾਉਣੀ ਆ, ਗੱਡੀ 'ਚ ਲਾਵੇ, ਆਪਦੀ ਤਸੱਲੀ ਕਰੇ। ਫਿਰ ਤੇ ਰੱਖ ਲੈ, ਨਹੀਂ ਫਿਰ ਤੇ ਗੱਡੀ ਤੇ ਲੱਦ ਕੇ।
ਬਸ ਠੀਕ ਆ।
ਹਾਂਜੀ।
ਲਓ ਵੀ, ਐਂਡ ਤੋਂ ਐਂਡ ਦੋਸਤੋ 55 ਦੀ, ਠੀਕ ਆ ਜੀ, 55,000 ਦੀ
ਹਾਂਜੀ। 100 ਰੁਪਇਆ ਛੋੜ ਹੋਣੀ, ਮੁੜ ਕੇ ਉਹ ਵੀਰ ਫੋਨ ਕਰੇ ਜਿਹਨੇ ਲੈਣੀ ਆ, ਯਾਨੀ ਕਿ ਜਿਹਨੇ ਸਾਈ ਆਪਣੇ ਖਾਤੇ 'ਚ 55 ਦੇ ਸੰਧੂ ਸਾਹਿਬ ਪਾ ਦੇਣੀ।
35 ਫੜਾ ਕੇ ਜਿਹਨੇ ਸੋਚਣਾ ਨਹੀਂ, ਸੌਦਾ ਹੀ ਕਰਨਾ।
ਹਾਂ, ਪਤਾ ਕੀ ਚੱਕਰ ਆ, ਆਪਾਂ ਹੁਣ ਵੇਖ ਲਓ, ਤੁਸੀਂ ਕਹਿ ਦਿੰਦੇ ਜੇ, ਤੁਸੀਂ ਵੱਧ ਤੋਂ ਵੱਧ ਭੈਣ ਭਰਾਵਾਂ ਦਾ ਮਾਣ ਕਰਾਉਂਦੇ ਜੇ।
ਉਹ ਬਿਲਕੁਲ ਜੀ, ਬਿਲਕੁਲ।
ਹੁਣ ਪਿਛਲੀ ਵੀਡੀਓ ਪਾਈ ਤੇ ਫਿਰ ਵੀ ਵੀਰ ਭਰਾ ਕਈ ਕਰੀ ਜਾਂਦੇ, ਨਹੀਂ ਯਾਰ 2000 ਘੱਟ ਦੇ ਦੇ, 3000 ਘੱਟ ਦਿੰਦੇ।
ਹਾਂ ਹਾਂ
ਤੇ ਡਾਊਨ ਤੇ ਤੁਸੀਂ ਸੰਧੂ ਸਾਹਿਬ ਬੜਾ ਕਰ ਦਿੰਦੇ ਜੇ ਅੱਗੇ।
ਨਹੀਂ ਨਹੀਂ, ਆਪਾਂ ਨੂੰ ਤਾਂ ਖਿੱਚ ਕੇ ਦਈਏ।
ਹਾਂਜੀ ਹਾਂਜੀ।
ਨਫਾ ਤੁਸੀਂ ਆਪਣੇ ਨਫੇ ਦੇ ਥਾਂ ਨਫਾ ਲਾਓ ਤੇ ਕਿਸੇ ਨੂੰ ਇਹ ਨਾ ਦੁਖੇ।
1000 1500 ਕਮਾਈ ਲੈ ਕੇ ਦੇਈ ਜਾਈਏ, ਦੇਈ ਜਾਈਏ ਮਾਲ।
ਕਿਸੇ ਨੂੰ ਐਂ ਲੱਗੇ ਵੀ ਚੀਜ਼ 55 ਦੀ ਤੇ ਚੀਜ਼ 60,000 ਦੀ ਤੇ ਫਿਰ 55 ਦੀ ਗਈ ਆ।
55 ਦੀ ਗਈ ਆ, ਹਾਂਜੀ ਹਾਂਜੀ।
ਗੱਲ ਵੀ ਸਵਾਦ ਐ ਇਹੋ ਜਿਹੇ ਕੰਮ 'ਚ ਹੁੰਦਾ ਵਧੀਆ।
ਬਾਕੀ ਸਾਰੇ ਭਾਅ ਸੰਧੂ ਸਾਹਿਬ ਮਿੱਠੇ ਮਿੱਠੇ ਅੱਜ ਬਹੁਤ ਚੰਗੇ ਭਾਅ ਵਾ ਤੇ ਗਾਈਆਂ ਵੀ ਦੁੱਧ ਵਾਲੀਆਂ ਸਾਰੀਆਂ।
ਹਾਂ, ਲਓ ਵੀ ਮੰਨ ਲਓ ਇਹ ਅੱਜ ਨਗ ਨੇ ਟੋਟਲ 5 ਤੇ ਬਾਕੀ 4 ਸੋਏ ਸੋਏ ਤੁਹਾਨੂੰ ਵਿਖਾਤੇ ਆ। ਇੱਕ ਵੈੜ ਗੱਭਣ ਦਿਖਾਈ ਆ, ਬੜੀ ਅਸਲੇ ਦੀ ਵੈੜ ਵਿਖਾਈ ਆ, ਚੰਗੀ ਬਣੀ ਥਣੀ ਬੜੀ ਆ।
ਚੰਗੇ ਜਗ੍ਹਾ ਤਿਆਰੀ ਵੈੜ ਵੀ। ਹਾਂਜੀ।
ਸੂ ਵੀ ਪਵੇ ਕਰਮ ਵਾਲੀ, ਜੇ ਸਫ਼ਰ 'ਚ ਜਾਂਦੇ ਆ ਵੀ ਸੂਪੇ ਤੇ ਇਹ ਨਹੀਂ ਹੈਗਾ ਵੀ ਕੋਈ ਉਧਰ ਕੇ ਸੂਪੀ ਆ, ਤਿਆਰੀ ਆ, ਪੂਰੀ ਤਿਆਰੀ ਆ ਕਿ ਵੱਟ ਕੱਢੇ ਪਏ ਤਿਆਰੀ ਤੇ।
ਹਾਂਜੀ ਹਾਂਜੀ। ਤਿਆਰੀ ਚੰਗੀ ਖੜੀ ਫਿਰਦੀ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਵੀ ਸੰਦੀਪ, ਇਹੀਓ ਨਗ ਨੇ ਅੱਜ।
ਹਾਂਜੀ ਹਾਂਜੀ।
ਤੇ ਮਹਾਰਾਜ ਇੱਕ ਨੰਬਰ ਕਰਦੇ ਸਾਂਝੇ ਆਪਣਾ।
ਇੱਕ ਨੰਬਰ ਹੈਗਾ ਸੰਧੂ ਸਾਹਿਬ 84370 ਜੀ 38947। ਇੱਕ ਸੰਧੂ ਸਾਹਿਬ ਹੈਗਾ ਜੀ 98146 ਜੀ 38947 ਜੀ।
ਠੀਕ ਹੈ ਜੀ ਮਹਾਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਜੀ ਆਇਆਂ ਨੂੰ ਜੀ।
ਲਓ ਵੀ ਭਰਾਵੋ, ਇਹ ਅੱਜ ਨਗ ਸੀਗੇ। ਬਾਕੀ ਐਨੀਮਲ ਤੁਹਾਨੂੰ ਚੰਗੇ ਲੱਗੇ ਹੋਣਗੇ, ਪਸ਼ੂ ਚੰਗੇ ਆਉਂਦੇ ਆ, ਸਾਫ ਸੁਥਰੇ ਨਗ ਨੇ, ਸੋਨੇ ਵਰਗੇ ਪਸ਼ੂ ਆ ਤੇ ਚੰਗੇ ਪੈਸੇ ਭਰਾਵਾਂ ਨੇ ਲਾਉਣੇ ਆ। ਕੋਈ ਬਾਹਲੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਹਾਈ ਕਾਸਟ ਦੇ ਪਸ਼ੂ ਆ, ਬਿਲਕੁਲ ਨਾਰਮਲ ਰੇਂਜਾਂ ਨੇ। 55 55 ਦੇ ਪੜਤੇ, 58 57 60 ਦਾ ਭਾਅ ਪੜਤਾ ਅੱਜ ਸਾਰੇ ਪਸ਼ੂਆਂ ਦਾ। ਸੋ ਬਾਕੀ ਮੇਰਾ ਵੀਰ ਖਿੱਚ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਇੱਥੇ ਵਿਜ਼ਿਟ ਕਰੋ, ਆਪਦੇ ਬਿਲਕੁਲ ਮਨਪਸੰਦੀਦਾ ਚੁਣਿੰਦਾ ਪਸ਼ੂ ਚੁਣ ਕੇ ਆਪਣੀ ਤਸੱਲੀ ਕਰਕੇ ਪਸ਼ੂ ਲੈ ਕੇ ਜਾਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।